ਆਹ ਵੀਰ ਜੀ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਸੱਤੀ ਤੀਹ।
ਹਾਂਜੀ, ਪਲੱਸ ਵਾਲਾ ਟਰੈਕਟਰ ਹੈ ਜੀ, ਪਚਪਨ ਕੈਟਾਗਰੀ, ਨਾਨ ਟਰਬੋ, ਟਾਇਰ ਪਚਾਸੀ ਪਰਸੈਂਟ ਹੈ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਸਾਰਾ ਓਕੇ ਹੈ ਜੀ ਟਰੈਕਟਰ, ਬੰਪਰ ਪੈਂਟ ਆ, ਬਾਕੀ ਜੈਨੂਅਨ ਹੈ ਜੀ। ਇਹ ਸਪੈਸ਼ਲ ਐਡੀਸ਼ਨਲ ਦੋ ਹਜ਼ਾਰ ਅਠਾਰਾਂ ਲਾਸਟ ਹੈ ਜੀ, ਆਰ ਸੀ ਉੱਨੀ ਦੀ ਹੈ ਜੀ, ਚਾਰੋਂ ਟਾਇਰ ਨਾਲ ਦੇ ਹੈ ਜੀ ਨੱਬੇ ਪਰਸੈਂਟ।
ਸੁਣਾ। ਹਾਂਜੀ
ਆਇਸ਼ਰ ਪੰਜ ਸੌ ਅਠਤਾਲੀ ਦੋ ਹਜ਼ਾਰ ਬਾਈ ਮਾਡਲ ਹੈ ਜੀ, ਦੋ ਹਜ਼ਾਰ ਬਾਈ ਮਾਡਲ, ਪਹਿਲੇ ਓਨਰ ਦਾ ਹੈ ਜੀ, ਨਾਲ ਦੇ ਟਾਇਰ ਆਰ ਜੇ ਨੰਬਰ ਹੈ ਜੀ, ਨੌਰ ਦਾ।
ਹਾਂਜੀ।
ਟਾਇਰ ਹੈਗੇ ਜੀ ਪੰਤਾਲੀ ਪੈਸੇ ਮੰਨੋ, ਵੈਸੇ ਤਾਂ ਅੱਧੇ ਮੰਨਦੇ ਆਪਾਂ, ਪੰਤਾਲੀ ਪੈਸੇ ਮੰਨ ਕੇ ਚਲੋ। ਸਾਰਾ ਸੀਲਡ ਟਰੈਕਟਰ ਹੈ ਜੀ।
ਸਾਰਾ ਸੀਲਡ ਹੈ, ਇੰਜਨ ਗੇਅਰ ਦਾ ਓਕੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਿਲਡਾ ਟਰੈਕਟਰ, ਓਕੇ ਇੰਜਣ ਹੈ ਜੀ। ਸਤਾਰਾਂ ਮਾਡਲ ਹੈ ਜੀ।
ਸਤਾਰਾਂ ਮਾਡਲ ਜੀ।
ਹਾਂਜੀ, ਸਤਾਰਾਂ ਮਾਡਲ, ਸਰਸਾ ਨੰਬਰ, ਫਸਟ ਓਨਰ ਦਾ ਜੀ, ਦੁਬਾਰਾ ਦੇ ਟਾਇਰ ਨਵੇਂ ਹੈ ਜੀ।
ਠੀਕ ਹੈ, ਠੀਕ ਹੈ ਜੀ,
ਤੇ ਵੀਰ ਜੀ ਸਾਰਾ ਓਰੀਜਨਲ ਟਰੈਕਟਰ, ਪਹਿਲੇ ਓਨਰ ਦਾ, ਭਿਵਾਨੀ ਨੰਬਰ ਹੈ ਜੀ, ਟੌਪ ਮਾਡਲ ਟਰੈਕਟਰ ਹੈ ਜੀ, ਅਠਾਵਨ ਕੈਟਾਗਰੀ ਦਾ ਜੀ, ਚੌਦਾਂ ਮਾਡਲ ਹੈ ਜੀ, ਹਰਿਆਣਾ ਨੰਬਰ ਹੈ, ਸੈਕਿੰਡ ਓਨਰ ਟਰੈਕਟਰ ਹੈ, ਸਾਰਾ ਓਰੀਜਨਲ ਟਰੈਕਟਰ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਬੰਪਰ ਬੰਪਰ ਪੈਂਟ ਹੈ ਜੀ, ਟਾਇਰ ਟਰੈਕਟਰ ਨੂੰ ਸੱਠ ਪੈਂਹਠ ਪੈਸੇ ਹੈ ਜੀ।
ਹਾਂਜੀ।
ਉੱਨੀ ਮਾਡਲ ਟਰੈਕਟਰ ਯੂਰੋ, ਪਹਿਲੇ ਓਨਰ ਦਾ ਟਰੈਕਟਰ ਹੈ ਜੀ, ਹਰਿਆਣਾ ਨੰਬਰ, ਸਰਸੇ ਦਾ।
ਯੂਰੋ। ਠੀਕ ਹੈ ਜੀ,
ਹਾਂਜੀ, ਦੂਜੀ ਜੋੜੀ ਪਹਿ ਨਵੀਂ ਹੈ ਜੀ, ਬਿਲਕੁਲ ਸਾਰਾ ਸੀਲਡ ਟਰੈਕਟਰ ਹੈ ਜੀ, ਕੋਈ ਕਾਰਵਾਈ ਨਹੀਂ ਟਰੈਕਟਰ ਤੇ, ਸਾਰਾ ਓਰੀਜਨਲ ਟਰੈਕਟਰ ਹੈ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਫਤਿਹਾਬਾਦ ਟਰੈਕਟਰ ਮੰਡੀ ਤੇ ਪਹੁੰਚੇ, ਨਾਲ ਬਾਈ ਸੁਖਵਿੰਦਰ ਸਿੰਘ ਜੁੜਿਆ ਹੈ। ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ?
ਸਤਿ ਸ੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਹੈ ਬਾਈ, ਚੜ੍ਹਦੀ ਕਲਾ।
ਹਾਂਜੀ, ਚੜ੍ਹਦੀ ਕਲਾ ਵੀਰ ਜੀ।
ਤੇ ਕਿੰਨੇ ਕੁ ਟਰੈਕਟਰ ਨੇ ਸੁਖਵਿੰਦਰ ਸਿੰਘ ਜੀ?
ਹੈਗੇ ਬਾਈ ਜੀ ਵੀਹ ਪੱਚੀ ਟਰੈਕਟਰ ਆਪਣੇ ਕੋਲ।
ਵੀਹ ਪੱਚੀ ਟਰੈਕਟਰ।
ਹਾਂਜੀ ਹਾਂ, ਪੁਰਾਣੇ ਕੱਟ ਲੈਂਦੇ ਜੀ।
ਤੇ ਪੁਰਾਣੇ ਵੀ ਵਿੱਚ ਕੱਟ ਲੈਂਦੇ ਹੋ? ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ?
ਬਿਲਕੁਲ ਓਕੇ ਜੀ, ਐਨ ਓ ਸੀ ਦੇ ਦਿੰਦੇ, ਬੀਮਾ ਅਗਲੇ ਦਾ ਹੁੰਦਾ ਜੀ।
ਐਨ ਓ ਸੀ ਮਿਲ ਜੂ, ਬੀਮਾ ਵਾਲੇ ਕੋਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਹੁਣ ਆਪਾਂ ਕਿਹੜੇ ਟਰੈਕਟਰ ਤੋਂ ਸਟਾਰਟ ਕਰੀਏ?
ਆਹ ਵੀਰ ਜੀ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਸੱਤੀ ਤੀਹ।
ਹਾਂਜੀ, ਪਲੱਸ ਵਾਲਾ ਟਰੈਕਟਰ ਹੈ ਜੀ, ਪਚਪਨ ਕੈਟਾਗਰੀ, ਨਾਨ ਟਰਬੋ।
ਠੀਕ ਹੈ ਜੀ।
ਹਾਂਜੀ, ਨਾਲ ਦੇ ਟਾਇਰ ਆ ਵੀਰ ਜੀ ਚਾਰੇ।
ਤੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਕਾ? ਹਾਂਜੀ,
ਹਾਂਜੀ, ਟਾਇਰ ਹੈਗੇ ਜੀ ਸੱਠ ਪਰਸੈਂਟ।
ਸੱਠ ਪਰਸੈਂਟ।
ਫਸਟ ਓਨਰ ਟਰੈਕਟਰ ਹੈ ਜੀ, ਫਤਿਹਾਬਾਦ ਨੰਬਰ ਲੋਕਲ।
ਠੀਕ ਹੈ ਜੀ।
ਹਾਂਜੀ, ਇਹ ਟਰੈਕਟਰ ਦੇ ਦਾਂਗੇ ਵੀਰ ਨੂੰ ਚਾਰ ਲੱਖ ਰੁਪਏ ਦਾ ਜੀ।
ਚਾਰ ਲੱਖ ਦਾ, ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣ ਜੂਗਾ। ਤੇ ਮੂਹਰੇ ਆ ਗਿਆ ਪੈਂਤੀ ਦਾ ਸੋਨਾਲੀਕਾ, ਇਹਦੇ ਬਾਰੇ ਦੱਸਿਓ ਜੀ।
ਪੈਂਤੀ, ਦੋ ਹਜ਼ਾਰ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਟਾਇਰ ਪਚਾਸੀ ਪਰਸੈਂਟ ਹੈ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ, ਬਾਕੀ ਸਾਰਾ ਓਕੇ ਹੈ ਜੀ ਟਰੈਕਟਰ, ਬੰਪਰ ਪੈਂਟ ਆ, ਬਾਕੀ ਜੈਨੂਅਨ ਹੈ ਜੀ ਸਾਰਾ ਟਰੈਕਟਰ।
ਬੰਪਰ ਪੇਂਟ ਹੈ, ਬਾਕੀ ਜੈਨੀਅਨ ਹੈ।
ਹਾਂਜੀ ਹਾਂਜੀ, ਇੰਜਣ ਗੇਅਰ ਵਧੀਆ ਜੀ, ਇੰਜਣ ਗੇਅਰ ਤੁਹਾਨੂੰ ਹਰ ਇੱਕ ਟਰੈਕਟਰ ਦਾ ਓਕੇ ਮਿਲੂਗਾ ਵੀਰ ਜੀ।
ਇੰਜਨ ਗੇਅਰ ਦਾ ਕਿੱਦਾਂ ਰਹੂ? ਓਕੇ ਮਿਲੂਗਾ।
ਹਾਂਜੀ, ਓਕੇ, ਕਿ ਟਰੈਕਟਰ 'ਚ ਕੋਈ ਕਮੀ ਨਹੀਂ, ਗੇਅਰ ਪੱਖੋਂ, ਇੰਜਣ ਪੱਖੋਂ ਕੋਈ ਟਰੈਕਟਰ ਦੇ ਵਿੱਚ ਕਮੀ ਨਹੀਂ ਆਊਗੀ।
ਹਾਂਜੀ,
ਜੇ ਕਮੀ ਹੋਵੇ ਆਪਾਂ ਕਢਵਾ ਕੇ ਦਿੰਨੇ ਹਾਂ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਮਾਡਲ ਤੇ ਰੇਟ ਕਿੰਨਾ ਰਹੂਗਾ ਜੀ?
ਇਹ ਟਰੈਕਟਰ ਦੋ ਹਜ਼ਾਰ ਚੌਦਾਂ ਮਾਡਲ ਹੈ ਵੀਰ ਜੀ, ਦੇ ਦਾਂਗੇ ਦੋ ਲੱਖ ਪੈਂਹਠ ਹਜ਼ਾਰ ਰੁਪਏ।
ਦੋ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਮਿੱਤਰੋ, ਦੋ ਲੱਖ ਪੈਂਹਠ ਹਜ਼ਾਰ ਦਾ ਇਹ ਟਰੈਕਟਰ ਬਣੂਗਾ। ਮੂਹਰੇ ਆ ਗਿਆ ਸੱਤੀ ਤੀਹ ਸਪੈਸ਼ਲ ਐਡੀਸ਼ਨ।
ਇਹ ਹੈਗਾ ਜੀ ਸਪੈਸ਼ਲ ਐਡੀਸ਼ਨਲ ਦੋ ਹਜ਼ਾਰ ਅਠਾਰਾਂ ਲਾਸਟ ਹੈ ਜੀ, ਆਰ ਸੀ ਉੱਨੀ ਦੀ ਹੈ ਜੀ, ਚਾਰੋਂ ਟਾਇਰ ਨਾਲ ਦੇ ਹੈ ਜੀ ਨੱਬੇ ਪਰਸੈਂਟ, ਪਚਾਸੀ ਤਾਂ ਮੰਨ ਕੇ ਚੱਲੋ, ਬਾਕੀ ਨੱਬੇ ਹੈ ਜੀ।
ਹਾਂਜੀ ਹਾਂ, ਠੀਕ ਹੈ ਜੀ, ਠੀਕ ਹੈ ਜੀ,
ਇਹ ਵੀ ਪਹਿਲੇ ਓਨਰ ਦਾ ਟਰੈਕਟਰ ਹੈ ਜੀ, ਹਰਿਆਣਾ ਨੰਬਰ ਹੈ ਜੀ।
ਠੀਕ ਹੈ ਜੀ,
ਸਾਰਾ ਟਰੈਕਟਰ ਬਿਲਕੁਲ ਓਕੇ ਓਰੀਜਨਲ ਟਰੈਕਟਰ ਹੈ ਜੀ, ਵੱਡੀ ਛਤਰੀ, ਡੈਕ ਸਭ ਨਾਲ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਟਰੈਕਟਰ ਦੇ ਦਾਂਗੇ ਜੀ ਛੇ ਲੱਖ ਤੀਹ ਹਜ਼ਾਰ ਰੁਪਏ ਦਾ।
ਛੇ ਲੱਖ ਤੀਹ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ ਹਾਂਜੀ ਹਾਂਜੀ।
ਟਰੈਕਟਰ ਕੋਕਾ ਪੀਸ ਹੈ, ਚੰਗਾ ਟਰੈਕਟਰ ਹੈ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਮੂਹਰੇ ਆ ਗਿਆ ਆਇਸ਼ਰ ਜੀ।
ਆਇਸ਼ਰ ਪੰਜ ਸੌ ਅਠਤਾਲੀ ਦੋ ਹਜ਼ਾਰ ਬਾਈ ਮਾਡਲ ਹੈ ਜੀ, ਦੋ ਹਜ਼ਾਰ ਬਾਈ ਮਾਡਲ, ਪਹਿਲੇ ਓਨਰ ਦਾ ਹੈ ਜੀ, ਨਾਲ ਦੇ ਟਾਇਰ, ਆਰਜੇ ਨੰਬਰ ਹੈ ਜੀ ਨੌਰ ਦਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਜਿਹੜਾ ਗੁੱਗਾ ਮੇੜੀ ਲਾਗੇ ਨੌਰ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇੰਜਨ ਗੇਅਰ ਦਾ ਕਿੱਦਾਂ ਜੀ?
ਇੰਜਣ ਗੇਅਰ ਓਕੇ, ਸਿਲ ਟਰੈਕਟਰ ਹੈ ਵੀਰ ਜੀ, ਬਾਈ ਮਾਡਲ ਹੈ। ਹਾਂਜੀ ਹਾਂਜੀ, ਬਿਲਕੁਲ ਓਕੇ ਟਰੈਕਟਰ ਹੈ ਜੀ।
ਠੀਕ ਹੈ ਜੀ। ਤੇ
ਇਹ ਦੇ ਦਾਂਗੇ ਵੀਰ ਜੀ ਟਰੈਕਟਰ ਆਪਾਂ ਸਾਢੇ ਚਾਰ ਲੱਖ ਰੁਪਏ ਦਾ ਜੀ।
ਸਾਢੇ ਚਾਰ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂ।
ਪੰਜਾਹ ਕੈਟਾਗਰੀ ਦਾ ਟਰੈਕਟਰ ਹੈ, ਪੰਜ ਸੌ ਅਠਤਾਲੀ ਆਇਸ਼ਰ।
ਠੀਕ ਹੈ ਜੀ।
ਹਾਂਜੀ
ਪੰਜਾਹ ਕੈਟਾਗਰੀ ਦਾ, ਪੰਜ ਸੌ ਅਠਤਾਲੀ, ਡਬਲ ਡਿਸਟ੍ਰੀਬਿਊਟਰ ਚ ਆ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਚੰਗਾ ਟਰੈਕਟਰ ਹੈ।
ਹਾਂਜੀ।
ਤੇ ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਤਾਲੀ।
ਪੰਤਾਲੀ, ਦੋ ਹਜ਼ਾਰ ਚੌਦਾਂ ਮਾਡਲ, ਫਸਟ ਓਨਰ, ਨਾਲ ਦੇ ਟਾਇਰ ਵੀਰ ਜੀ ਟਰੈਕਟਰ।
ਠੀਕ ਹੈ ਜੀ। ਟਾਇਰ ਕਿੰਨੇ ਕੁ ਪਏ ਹੋਣੇ ਬਈ?
ਟਾਇਰ ਹੈਗੇ ਜੀ ਪੰਤਾਲੀ ਪੈਸੇ ਮੰਨੋ, ਵੈਸੇ ਤਾਂ ਅੱਧੇ ਮੰਨਦੇ ਆਪਾਂ, ਪੰਤਾਲੀ ਪੈਸੇ ਮੰਨ ਕੇ ਚਲੋ। ਸਾਰਾ ਸਿਲ ਟਰੈਕਟਰ ਹੈ ਜੀ।
ਸਾਰਾ ਸੀਲਡ ਹੈ, ਇੰਜਨ ਗੇਅਰ ਦਾ ਓਕੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਿਲਡਾ ਟਰੈਕਟਰ, ਓਕੇ ਇੰਜਣ ਹੈ ਜੀ, ਕਿਤੇ ਵੀ ਕੋਈ ਕਾਰਵਾਈ ਨਹੀਂ ਟਰੈਕਟਰ ਨੂੰ।
ਠੀਕ ਹੈ। ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਮਾਡਲ ਤੇ ਰੇਟ ਕਿੰਨਾ ਰਹੂ ਬਾਈ?
ਡਬਲ ਕਲੱਚ, ਸਾਦਾ ਸਟੀਅਰਿੰਗ, ਡਬਲ ਚੌਦਾਂ ਮਾਡਲ ਹੈ ਜੀ।
ਠੀਕ ਹੈ ਜੀ। ਮਾਡਲ ਤੇ ਰੇਟ? ਹਾਂਜੀ,
ਟਰੈਕਟਰ ਦੇ ਦਾਂਗੇ ਵੀਰ ਜੀ ਆਪਾਂ ਦੋ ਲੱਖ ਪੰਤਾਲੀ ਹਜ਼ਾਰ ਰੁਪਏ ਦਾ,
ਦੋ ਲੱਖ ਪੰਤਾਲੀ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ, ਚੌਦਾਂ ਮਾਡਲ।
ਚੌਦਾਂ ਮਾਡਲ। ਹਾਂਜੀ,
ਮੂਹਰੇ ਆ ਗਿਆ ਸੱਤ ਸੌ ਪੰਜਾਹ, ਸਤਾਰਾਂ ਮਾਡਲ ਜੀ।
ਸਤਾਰਾਂ ਮਾਡਲ ਹੈ ਜੀ। ਹਾਂਜੀ, ਸਤਾਰਾਂ ਮਾਡਲ, ਸਰਸਾ ਨੰਬਰ, ਫਸਟ ਓਨਰ ਦਾ ਜੀ, ਦੁਬਾਰਾ ਦੇ ਟਾਇਰ ਨਵੇਂ ਆ ਜੀ।
ਠੀਕ ਹੈ। ਠੀਕ ਹੈ ਜੀ।
ਇਹ ਟਰੈਕਟਰ ਛੱਡ ਦਾਂਗੇ ਜੀ ਆਪਾਂ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦਾ, ਸਤਾਰਾਂ ਮਾਡਲ।
ਠੀਕ ਹੈ ਜੀ। ਚਾਰ ਲੱਖ ਪੰਦਰਾਂ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਸਤਾਰਾਂ ਮਾਡਲ।
ਹਾਂ ਹਾਂ ਹਾਂਜੀ,
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਇੰਜਨ ਗੇਅਰ ਦਾ ਓਕੇ ਹੈ, ਰੰਗ ਪੇਂਟ ਦਾ ਰੀਜਨਲ ਹੈ, Haryana number, first party ਹੈ।
Haryana number, first owner ਦਾ ਜੀ।
ਮੂਹਰੇ ਫੇਰ ਸੱਤ ਸੌ ਪੰਜਾਹ ਆ ਗਿਆ।
ਹਾਂਜੀ, ਇਹ ਹੈਗਾ ਵੀਰ ਜੀ ਉੱਨੀ ਮਾਡਲ।
ਹਾਂਜੀ।
ਇਹ ਟਰੈਕਟਰ ਦੇ ਦਾਂਗੇ ਵੀਰ ਜੀ, ਸਾਰਾ ਓਰੀਜਨਲ ਟਰੈਕਟਰ, ਪਹਿਲੇ ਓਨਰ ਦਾ, ਭਿਵਾਨੀ ਨੰਬਰ ਹੈ ਜੀ, ਟੌਪ ਮਾਡਲ ਟਰੈਕਟਰ ਹੈ ਜੀ, ਅਠਾਵਨ ਕੈਟਾਗਰੀ ਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਵੇਟ ਵੂਟ ਸਭ ਕੁਝ ਨਾਲ ਹੈ ਜੀ।
ਠੀਕ ਹੈ ਜੀ।
ਹਾਂਜੀ, ਉੱਨੀ ਮਾਡਲ ਟਰੈਕਟਰ ਦੇ ਦਾਂਗੇ ਜੀ ਪੰਜ ਲੱਖ ਰੁਪਏ ਦਾ ਜੀ।
ਪੰਜ ਲੱਖ ਰੁਪਏ ਦਾ ਉੱਨੀ ਮਾਡਲ ਬਣੂ ਮਿੱਤਰੋ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ ਤੇ ਟਰੈਕਟਰ ਚੰਗਾ। ਤੇ ਮੂਹਰੇ ਆ ਗਿਆ।
ਇਹ ਓਲਡ ਮਾਡਲ ਹੈ ਵੀਰ ਜੀ ਟਰੈਕਟਰ।
ਠੀਕ ਹੈ ਜੀ, ਚਾਰ ਸੌ ਤੀਹ।
ਹਾਂਜੀ ਹਾਂਜੀ, ਇਹ ਨੜਿਨਵੇਂ ਮਾਡਲ ਟਰੈਕਟਰ ਹੈ ਜੀ।
ਠੀਕ ਹੈ ਜੀ।
ਇਹ ਦੇ ਦਾਂਗੇ ਲੱਖ ਰੁਪਏ ਦਾ ਜੀ।
ਲੱਖ ਦੀ।
ਹਾਂ ਹਾਂਜੀ ਹਾਂਜੀ, ਬਾਕੀ ਮਾਣ ਤਾਣ ਹੋ ਜਾਊਗਾ ਜੀ ਮੌਕੇ ਤੇ।
ਲਓ ਵੀ ਮਿੱਤਰੋ, ਆਹ ਲੱਖ ਦੀ ਮਿਲ ਜੂਗਾ, ਰੂੰਗੇ 'ਚ ਹੀ ਹੈ। ਮਾਨ ਤਾਨ ਹੋਰ ਹੋ ਜੂਗਾ।
ਹਾਂਜੀ
ਤੇ ਟਰੈਕਟਰ ਤੋਂ ਤੁਹਾਡੇ ਸਕਰੀਨ ਤੇ ਆ ਸਾਰਾ ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂ, ਸਾਰਾ ਜੈਨੂਇਨ ਟਰੈਕਟਰ ਹੈ ਵੀਰ ਜੀ, ਪਹਿਲੇ
ਜੈਨੂਅਨ ਟਰੈਕਟਰ ਹੈ ਬਾਈ ਕਹਿੰਦਾ। ਮੂਹਰੇ ਆ ਗਿਆ ਪੰਤਾਲੀ ਦਾ ਫਾਰਮ।
ਚੌਦਾਂ ਮਾਡਲ ਹੈ ਵੀਰ ਜੀ, ਹਰਿਆਣਾ ਨੰਬਰ ਹੈ, ਸੈਕਿੰਡ ਓਨਰ ਟਰੈਕਟਰ ਹੈ, ਸਾਰਾ ਓਰੀਜਨਲ ਟਰੈਕਟਰ ਹੈ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਬੰਪਰ ਬੰਪਰ ਪੈਂਟ ਹੈ ਜੀ, ਟਾਇਰ ਟਰੈਕਟਰ ਨੂੰ ਸੱਠ ਪੈਂਹਠ ਪੈਸੇ ਹੈ ਜੀ।
ਹਾਂਜੀ ਹਾਂਜੀ।
ਟਰੈਕਟਰ ਬਿਲਕੁਲ ਓਕੇ ਟਰੈਕਟਰ ਹੈ ਜੀ, ਤਿੰਨ ਲੱਖ ਤੀਹ ਹਜ਼ਾਰ ਰੁਪਏ ਦਾ,
ਤਿੰਨ ਲੱਖ ਤੀਹ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂ।
ਹਾਂ, ਸਾਰਾ ਓਰੀਜਨਲ ਟਰੈਕਟਰ ਹੈ।
ਟਰੈਕਟਰ ਚੰਗਾ, ਸਾਰਾ ਰੇਨ ਵਾਲਾ ਟਰੈਕਟਰ ਦੇਖ ਸਕਦੇ ਹੋ ਤੁਸੀਂ, ਚੰਗਾ ਟਰੈਕਟਰ ਹੈ। ਤੇ ਮੂਹਰੇ ਆ ਗਿਆ ਯੂਰੋ।
ਉੱਨੀ ਮਾਡਲ ਟਰੈਕਟਰ ਯੂਰੋ, ਪਹਿਲੇ ਓਨਰ ਦਾ ਟਰੈਕਟਰ ਹੈ ਜੀ, ਹਰਿਆਣਾ ਨੰਬਰ, ਸਰਸੇ ਦਾ।
ਠੀਕ ਹੈ ਜੀ।
ਹਾਂਜੀ, ਦੂਜੀ ਜੋੜੀ ਪਹਿਲੀ ਨਵੀਂ ਹੈ ਜੀ, ਬਿਲਕੁਲ ਸਾਰਾ ਸਿਲਡ ਟਰੈਕਟਰ ਹੈ ਜੀ, ਕੋਈ ਕਾਰਵਾਈ ਨਹੀਂ ਟਰੈਕਟਰ ਤੇ, ਸਾਰਾ ਓਰੀਜਨਲ ਟਰੈਕਟਰ ਹੈ ਜੀ।
ਠੀਕ ਹੈ ਜੀ। ਸਾਰਾ ਰੇਨ ਵਾਲਾ।
ਹਾਂਜੀ ਹਾਂਜੀ
ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਸਾਰਾ ਰੇਨ ਵਾਲਾ ਟਰੈਕਟਰ, ਸਾਰਾ ਸੀਲਡ ਹੈ ਟਰੈਕਟਰ।
ਹਾਂਜੀ, ਸਾਰਾ ਹਾਂਜੀ ਸਾਰਾ ਸਿਲਡ ਟਰੈਕਟਰ ਹੈ ਜੀ। ਹਾਂਜੀ,
ਆਹ ਬਕਸੇ ਇਹ ਕਾਹਦੇ ਵਾਸਤੇ ਲਾਏ ਪਏ ਨੇ?
ਇਹ ਡੈਕ ਵਾਸਤੇ ਹੈ ਵੀਰ ਜੀ।
ਇਹ ਡੈਕ ਵਾਸਤੇ ਨੇ, ਇੱਥੇ ਲਾਏ ਨੇ।
ਹਾਂਜੀ ਹਾਂਜੀ ਹਾਂਜੀ, ਇਹ ਡੈਕ ਲਾ ਕੇ ਆਪਾਂ ਯਾਨੀ ਕਿ ਇੱਥੇ ਬਕਸੇ ਲਾ ਜਿਵੇਂ ਡੈਕ ਕੱਲਾ ਫਿੱਟ ਕਰੋ, ਇੱਥੇ ਐਨ ਵਧੀਆ ਆਵਾਜ਼ ਕੱਢਦੇ ਆ।
ਹਾਂਜੀ, ਠੀਕ ਹੈ ਜੀ। ਤੇ ਇਹ ਮਾਡਲ ਤੇ ਰੇਟ?
ਇਹ ਮਾਡਲ ਉੱਨੀ ਵੀਰ ਜੀ, ਸਾਰਾ ਸੀਲਡ ਟਰੈਕਟਰ ਹੈ, ਕੋਈ ਕਾਰਵਾਈ ਨਹੀਂ ਟਰੈਕਟਰ ਤੇ, ਸਾਰਾ ਜੈਨੂਇਨ ਟਰੈਕਟਰ ਹੈ, ਪਹਿਲੇ ਓਨਰ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਇਹ ਟਰੈਕਟਰ ਛੱਡ ਦਿਆਂਗੇ ਵੀਰ ਜੀ ਤਿੰਨ ਲੱਖ ਨੱਬੇ ਹਜ਼ਾਰ ਰੁਪਏ,
ਤਿੰਨ ਲੱਖ ਨੱਬੇ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ, ਉੱਨੀ ਮਾਡਲ।
ਉੱਨੀ ਮਾਡਲ ਟਰੈਕਟਰ,
ਤੇ ਮੂਹਰੇ ਆ ਗਿਆ ਪੈਂਤੀ ਦਾ, ਤੇ ਇਹਦੇ ਬਾਰੇ ਦੱਸਿਓ ਜੀ।
ਪੰਜ ਮਾਡਲ ਟਰੈਕਟਰ। ਇਹ ਹਲਕੀ ਫੁਲਕੀ ਕਿਤੇ ਕਿਤੇ ਕਾਰਵਾਈ ਹੈ ਜੀ, ਹਲਕੀ ਫੁਲਕੀ, ਜ਼ਿਆਦਾ ਨਹੀਂ ਹੈ, ਬਾਕੀ ਓਰੀਜਨਲ ਹੈ ਜੀ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਟਰੈਕਟਰ ਦੇ ਦਾਂਗੇ ਜੀ ਡੇਢ ਲੱਖ ਰੁਪਏ ਦਾ ਆਪਾਂ, ਪੰਜ ਮਾਡਲ।
ਡੇਢ ਲੱਖ ਦਾ। ਠੀਕ ਹੈ ਜੀ, ਡੇਢ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆ ਸੁਖਵਿੰਦਰ ਸਿੰਘ ਜੀ?
ਹਾਂਜੀ, ਟਰੈਕਟਰ ਹਰ ਇੱਕ ਸਵਰਾਜ ਅੱਠ ਸੌ ਪਚਪਨ ਚੁਤਾਲੀ ਬਹੁਤ ਟਰੈਕਟਰ ਹੁੰਦੇ ਆਪਣੇ ਗੋਦਾਮ 'ਚ ਵੀ ਲੱਗ ਰਹੇ ਆ ਬਾਕੀ ਟਰੈਕਟਰ, ਜਿਹੋ ਜਿਹਾ ਟਰੈਕਟਰ ਮਰਜ਼ੀ ਲਓ।
ਠੀਕ ਹੈ ਜੀ। ਠੀਕ ਹੈ। ਤੇ ਆ ਮੂਹਰੇ?
ਹਾਂਜੀ ਹਾਂਜੀ। ਇਹ ਮਹਿੰਦਰਾ ਹੈ ਜੀ, ਓਲਡ ਮਾਡਲ, ਪਚਾਨਵੇਂ ਮਾਡਲ ਹੈ ਜੀ, ਟਾਇਰ ਨਵੇਂ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਟਰੈਕਟਰ ਦੇ ਦਾਂਗੇ ਜੀ ਇੱਕ ਲੱਖ ਤੀਹ ਹਜ਼ਾਰ ਰੁਪਏ।
ਇੱਕ ਲੱਖ ਤੀਹ ਹਜ਼ਾਰ ਦਾ।
ਹਾਂਜੀ, ਉੱਚੇ ਤੋਂ ਉੱਚਾ ਮਾਡਲ ਮਿਲੂਗਾ, ਨੀਵੇਂ ਤੇ ਨੀਵਾਂ ਮਿਲੂਗਾ ਜੀ ਆਪਾਂ ਨੂੰ।
ਠੀਕ ਠੀਕ ਹੈ ਜੀ। ਤੇ ਲੋਕੇਸ਼ਨ ਕੀ ਪੈ ਜਾਂਦੀ ਹੈ ਜੀ ਆਪਣੀ?
ਲੋਕੇਸ਼ਨ ਫਤਿਹਾਬਾਦ ਆਪਣਾ ਆਟੋ ਮਾਰਕੀਟ ਹੈ, ਇੱਕ ਸੌ ਇਕਤਾਲੀ ਨੰਬਰ ਸ਼ੋਪ ਹੈ ਜੀ ਆਪਣੀ, ਗੁਰੂ ਨਾਨਕ ਟਰੈਕਟਰ ਹੈ ਜੀ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਨੰਬਰ ਆਪਣਾ ਅਠਾਨਵੇਂ ਇੱਕ ਸੌ ਵੀਹ ਬੱਤੀ ਨੌ ਸੌ ਸੱਤ, ਅਠਾਨਵੇਂ ਇੱਕ ਸੌ ਚੌਵੀ ਜ਼ੀਰੋ ਅਠੱਤਰ ਬਾਰਾਂ।
ਠੀਕ ਹੈ ਜੀ।
ਸੁਖਵਿੰਦਰ ਸਿੰਘ, ਛੋਟਾ ਬਰੋਦਰ ਹੈ ਜੀ ਹਰਨੇਕ ਸਿੰਘ।
ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਧੰਨਵਾਦ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।